ਕਿ ਦਿਲਾਂ ਵਿੱਚ ਚੱਲਦੀ ਨਾ ਗੱਲ ਦਾ ਪਤਾ, ਕਿਸੇ ਨੂੰ ਨਾ ਆਉਣ ਵਾਲੇ ਕੱਲ੍ਹ ਦਾ ਪਤਾ। ਵੇਖ ਕੇ ਹਾਲਾਤ ਕਿਹੜਾ ਤਾਨੇ ਕੱਸਦਾ, ਕੌਣ ਕਿਹਦੇ ਵੱਲ ਏ ਤਾਂ ਸਮਾਂ ਦੱਸਦਾ। ਅੱਜ ਤੱਕ ਮੋਟੀਵੇਟ ਕਰਦੀਆਂ, ਅੱਜ ਤੱਕ ਮੋਟੀਵੇਟ ਕਰਦੀਆਂ, ਰਗ ਰਗ 'ਚ ਨੇ ਰਚੀਆਂ। ਮੈਂ ਨਿੱਕੇ ਹੁੰਦੇ ਸੁਣੀਆਂ ਸੀ ਬੇਬੇ ਕੋਲੋਂ ਜੋ ਹੋਈਆਂ ਗੱਲਾਂ ਸੱਚੀਆਂ। ਮਤਲਬੀ ਲੋਕ ਨੇ ਅੱਜ ਕੱਲ੍ਹ ਦੇ, ਯਾਰੀਆਂ ਨੇ ਕੱਚੀਆਂ।
ਤੇ ਅੱਜ ਤੱਕ ਜਿੰਨੀਆਂ ਵੀ ਮੁਸੀਬਤਾਂ ਆਈਆਂ ਨੇ ਜਾਂ ਜਿੰਨਾ ਵੀ ਮਾੜਾ ਸਮਾਂ ਆਇਆ, ਉਹਦੇ ਤੋਂ ਮੈਂ ਕਦੀ ਨਹੀਂ ਡਰਿਆ ਕਿ ਇਹ ਕਿਉਂ ਆਇਆ। ਅਤੇ ਉਹ ਸਮੇਂ ਨੇ ਮੈਨੂੰ ਸਿਖਾਇਆ ਹੀ ਆ ਅਤੇ ਨਾਲੇ ਮੈਨੂੰ ਮੋਟੀਵੇਟ ਕੀਤਾ, ਮਜ਼ਬੂਤ ਕੀਤਾ। ਇਸ ਕਰਕੇ ਮੈਂ ਪਰਮਾਤਮਾ ਦਾ ਇਸ ਗੱਲੋਂ ਵੀ ਸ਼ੁਕਰ ਕਰਦਾ ਕਿ ਸਟਰਗਲ ਵੀ ਚੰਗਾ ਹੀ ਰਿਹਾ ਮੇਰੀ ਜ਼ਿੰਦਗੀ 'ਚ। ਮੁਸੀਬਤਾਂ ਤਾਂ ਵੱਧਦੀਆਂ ਹੀ ਗਈਆਂ, ਘਟੀਆਂ ਨਹੀਂ ਸੀ। ਅਤੇ ਇਹ ਸੀ ਵੀ ਪਹਿਲਾਂ ਫੈਮਿਲੀ ਦੀ ਸਪੋਰਟ ਨਹੀਂ ਸੀ, ਫਿਰ ਥੋੜ੍ਹਾ ਜਿਹਾ ਪੈਸੇ ਦਾ ਵੀ ਸੀ, ਹੋਰ ਹੋਰ ਕਈ ਤਰ੍ਹਾਂ ਦੀਆਂ ਸੀ, ਹੈ ਨਾ। ਮੈਨੂੰ ਅੱਜ ਵੀ ਇਹੋ ਹੁੰਦਾ ਕਿ ਹੋਰ ਕੋਈ ਚੀਜ਼ ਹੋਵੇ ਨਾ ਹੋਵੇ, ਜ਼ਿੰਦਗੀ 'ਚ ਮਾਂ ਪਿਓ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਮਾਂ ਪਿਓ ਆ ਤਾਂ ਸਾਰਾ ਕੁਝ ਹੀ ਆ। ਅਤੇ ਇਸ ਕਰਕੇ ਮੈਂ ਅੱਜ ਵੀ ਇਹੀ ਕਹਿੰਦਾ ਕਿ ਆਪਣੇ ਮੰਮੀ ਡੈਡੀ ਦਾ ਖਿਆਲ ਰੱਖੋ, ਜਿਨ੍ਹਾਂ ਕੋਲ ਹੈ ਉਹ ਬਹੁਤ ਖੁਸ਼ ਨਸੀਬ ਨੇ।
ਵਕਤਾਂ ਦਾ ਕੰਮ ਅਜ਼ਮਾਉਣਾ ਏ, ਹਰ ਪਾਸਿਓਂ ਘੇਰਾ ਪਾਉਣਾ ਏ। ਇਹਨੇ ਤਾਂ ਪਰਖਣੇ ਜੇਰੇ ਹੀ ਨੇ, ਪਰਵਾਹ ਨਾ ਕਰ। ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ।
ਮੰਮੀ ਨੂੰ ਇਹ ਹੁੰਦਾ ਸੀ ਕਿ ਨਹੀਂ, ਇਹ ਜੋ ਕਮਾ ਰਿਹਾ ਹੈ ਨਾ, ਵੀ ਇਹਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਫੀਲਡ ਹੀ ਇੱਦਾਂ ਦੀ ਸੀ। ਅਤੇ ਇਸ ਕਰਕੇ ਮੰਮੀ ਮੈਨੂੰ ਰੋਕਦੇ ਸੀ ਕਿ ਨਹੀਂ, ਤੂੰ ਨਾ ਇਹ ਕੰਮ 'ਚ ਪੈ, ਕੋਈ ਕੰਮ ਸਿੱਖ ਲਾ, ਉਹ ਤੇਰੇ ਕੰਮ ਆਊਗਾ। ਜਿਹੜੇ ਤੂੰ ਰਾਹ 'ਤੇ ਤੁਰਿਆ ਉਹ ਨਹੀਂ, ਸ਼ਾਇਦ ਤੇਰਾ ਨਹੀਂ ਕੁਝ ਹੋਣਾ, ਕਿਉਂਕਿ ਉਹਦੇ 'ਤੇ ਪੈਸਾ ਬਹੁਤ ਚਾਹੀਦਾ ਸੀ। ਮੈਂ ਹੋਟਲ 'ਚ ਜੋਬ ਕਰਨ ਲੱਗ ਗਿਆ ਅਤੇ ਉਹ ਉੱਥੇ ਮੈਂ ਕੰਮ ਸਿੱਖਿਆ ਕੁਕਿੰਗ ਦਾ, ਪਰ ਉਹ ਚੀਜ਼ ਮੇਰੇ ਲਈ ਵਧੀਆ ਰਹੀ। ਮੈਨੂੰ ਇਹ ਤਾਂ ਹੁੰਦਾ ਸੀ ਕਿ ਯਾਰ ਮੇਰਾ ਚੰਡੀਗੜ੍ਹ ਹੈ ਨਾ ਛੁੱਟ ਗਿਆ ਕੰਮ ਉਹ ਵਾਲਾ, ਪਰ ਹੌਲੀ ਹੌਲੀ ਮੈਨੂੰ ਸਮਝ ਆਇਆ ਕਿ ਜੋ ਹੋਇਆ ਵਧੀਆ ਹੀ ਹੋਇਆ। ਜਾਂ ਮੇਰੇ ਨਾਲ ਜੋ ਬੀਤੀਆਂ ਜਾਂ ਕਿਸੇ ਦੇ ਨਾਲ ਬੀਤਦੀਆਂ, ਤਾਂ ਉਹ ਗੱਲਾਂ ਜਦੋਂ ਸਾਡੇ ਦਿਲ ਦਿਮਾਗ 'ਤੇ ਲੱਗਦੀਆਂ ਨੇ ਤਾਂ ਉਹ ਫਿਰ ਗੀਤ ਬਣ ਜਾਂਦਾ।
ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਹਾਂ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ। ਇਬਾਦਤ ਕਰ।
ਤੂੰ ਨਹੀਂ ਸਮਝ ਸਕਦਾ ਹਜੇ ਪਾਏ ਉਹਦੇ ਪੰਗੇ ਨੂੰ, ਜੋ ਹੁੰਦਾ ਏ ਮੀਤ ਸਿਆਂ ਹੁੰਦਾ ਏ ਸਭ ਕੁਝ ਚੰਗੇ ਨੂੰ। ਫਿਰ ਉਸ ਟਾਈਮ 'ਤੇ ਮੈਂ ਉਹ ਸਿਚੁਏਸ਼ਨ ਹੀ ਐਕਸੈਪਟ ਕਰ ਲਈ ਕਿ ਪਰਮਾਤਮਾ ਤੂੰ ਮੈਨੂੰ ਜਿੱਥੇ ਰੱਖ ਰਿਹਾ, ਜਿਵੇਂ ਰੱਖ ਰਿਹਾ, ਬਹੁਤ ਵਧੀਆ ਵਾ। ਜਦੋਂ ਵੀ ਮੇਰਾ ਕਿਤੇ ਮਨ ਡਿੱਗਿਆ ਜਾਂ ਮੈਂ ਹਾਰ ਮੰਨੀ, ਤਾਂ ਮੈਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦਾ ਹੁੰਦਾ, ਤਾਂ ਉੱਥੋਂ ਹੀ ਹੌਸਲਾ ਮੰਗਦਾ ਹੁੰਦਾ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੋਰ ਕੁਝ ਦੇਵੇਂ ਨਾ ਦੇਵੇਂ, ਪਰ ਮੈਨੂੰ ਦੁੱਖਾਂ ਮੁਸੀਬਤਾਂ ਨਾਲ ਲੜਨ ਦਾ ਜ਼ਰੂਰ ਬਲ ਬਖਸ਼ੀਂ। ਤਾਂ ਸ਼ਾਇਦ ਪਰਮਾਤਮਾ ਹੀ ਆ ਜਿਹੜਾ ਹਰ ਵੇਲੇ ਮੇਰੇ ਨਾਲ ਖੜ੍ਹਿਆ ਅਤੇ ਉਹੀ ਮੈਨੂੰ ਹੈ ਨਾ ਹਰੇਕ ਰਾਹ 'ਚੋਂ ਲੰਘਾ ਰਿਹਾ। ਤਾਂ ਪਰਮਾਤਮਾ ਦਾ ਮੈਂ ਬਹੁਤ ਸ਼ੁਕਰ ਕਰਦਾ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਵੀਰ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਲਿਖਣ ਦਾ ਵੀ ਸ਼ੌਂਕ ਹੈ ਤੇ ਗਾਉਣ ਦਾ ਵੀ ਸ਼ੌਂਕ ਹੈ। ਉਸ ਵੀਰ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਦੇਖੀਆਂ। ਉਹ ਵੀਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਸ਼ੁਕਰੀਆ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਜੀ ਬਾਈ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਤੁਹਾਨੂੰ ਗਾਉਣ ਦਾ ਵੀ ਸ਼ੌਂਕ ਤੇ ਲਿਖਣ ਦਾ ਵੀ ਸ਼ੌਂਕ ਹੈ, ਸਭ ਤੋਂ ਪਹਿਲੇ ਸ਼ੁਰੂਆਤ ਤੁਹਾਡੇ ਗਾਣੇ ਤੋਂ ਕੀਤੀ ਜਾਵੇ।
ਪਿੱਛੇ ਜਿਹੇ ਮੇਰਾ ਗਾਣਾ ਆਇਆ, ਨਵਾਂ ਹੀ ਰਿਲੀਜ਼ ਹੋਇਆ ਸੀ ਅਤੇ ਉਹਦੀਆਂ ਕੁਝ ਲਾਈਨਾਂ ਮੈਂ ਤੁਹਾਨੂੰ ਸੁਣਾਉਂਦਾ।
ਕਿ ਦਿਲਾਂ ਵਿੱਚ ਚੱਲਦੀ ਨਾ ਗੱਲ ਦਾ ਪਤਾ, ਕਿਸੇ ਨੂੰ ਨਾ ਆਉਣ ਵਾਲੇ ਕੱਲ੍ਹ ਦਾ ਪਤਾ। ਵੇਖ ਕੇ ਹਾਲਾਤ ਕਿਹੜਾ ਤਾਨੇ ਕੱਸਦਾ, ਕੌਣ ਕਿਹਦੇ ਵੱਲ ਏ ਤਾਂ ਸਮਾਂ ਦੱਸਦਾ। ਅੱਜ ਤੱਕ ਮੋਟੀਵੇਟ ਕਰਦੀਆਂ, ਅੱਜ ਤੱਕ ਮੋਟੀਵੇਟ ਕਰਦੀਆਂ, ਰਗ ਰਗ 'ਚ ਨੇ ਰਚੀਆਂ। ਮੈਂ ਨਿੱਕੇ ਹੁੰਦੇ ਸੁਣੀਆਂ ਸੀ ਬੇਬੇ ਕੋਲੋਂ ਜੋ ਹੋਈਆਂ ਗੱਲਾਂ ਸੱਚੀਆਂ। ਮਤਲਬੀ ਲੋਕ ਨੇ ਅੱਜ ਕੱਲ੍ਹ ਦੇ, ਯਾਰੀਆਂ ਨੇ ਕੱਚੀਆਂ।
ਜੀ ਬਾਈ ਜੀ, ਬਹੁਤ ਸੋਹਣਾ ਤੁਸੀਂ ਗਾਉਂਦੇ ਹੋ। ਗਾਉਣ ਦਾ ਸ਼ੌਂਕ ਤੇ ਲਿਖਣ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ?
ਉਦੋਂ ਮੈਂ ਸਕੂਲ ਟਾਈਮ ਹੀ ਪਹਿਲਾਂ ਮੈਂ ਗਾਉਂਦਾ ਹੀ ਇਕੱਲਾ ਅਤੇ ਫਿਰ ਹੌਲੀ ਹੌਲੀ ਜੇ ਤੁਹਾਨੂੰ ਪਤਾ ਜਦੋਂ ਪਰਮਾਤਮਾ ਸਮਝ ਦੇਵੇ, ਸੋਚ ਦੇਵੇ, ਅਤੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਲਿਖ ਵੀ ਸਕਦਾ, ਅਤੇ ਫਿਰ ਮੇਰਾ ਧਿਆਨ ਦੋਵਾਂ ਪਾਸੇ ਹੋ ਗਿਆ, ਲਿਖਣ ਵੱਲ ਵੀ ਅਤੇ ਗਾਉਣ ਵੱਲ ਵੀ। ਅਤੇ ਉਸ ਤੋਂ ਬਾਅਦ ਫਿਰ ਮੇਰਾ ਧਿਆਨ ਦੋਹਾਂ ਚੀਜ਼ਾਂ ਵੱਲ ਹੀ ਆ, ਲਿਖਣ ਵੱਲ ਵੀ ਅਤੇ ਗਾਉਣ ਵੱਲ ਵੀ।
ਜੀ। ਤੇ ਬਾਈ ਜੀ, ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਬਹੁਤ ਸਾਰੀਆਂ ਔਂਕੜਾਂ ਦਾ ਸਾਹਮਣਾ ਕੀਤਾ ਤੁਸੀਂ, ਕੀ ਸੀ ਔਂਕੜਾਂ, ਥੋੜ੍ਹੀਆਂ ਦਰਸ਼ਕਾਂ ਦੇ ਨਾਲ ਵੀ ਸਾਂਝੀਆਂ ਕੀਤੀਆਂ ਜਾਣ।
ਹਾਂਜੀ। ਹਾਂਜੀ, ਮੁਸੀਬਤਾਂ ਤਾਂ ਹੈ ਨਾ, ਸਟਰਗਲ ਜਿਹਨੂੰ ਹਾਰਡ ਵਰਕ ਆਪਾਂ ਕਹਿ ਦਿੰਦੇ ਹਾਂ, ਉਹ ਤਾਂ ਬਹੁਤ ਆਈਆਂ ਅਤੇ ਚਲੋ ਮੈਂ ਉਸ ਚੀਜ਼ ਨੂੰ ਮੰਨਦਾ ਵੀ ਆਉਣੀਆਂ ਵੀ ਬਹੁਤ ਜ਼ਰੂਰੀ ਆ ਜ਼ਿੰਦਗੀ 'ਚੋਂ, ਕਿਉਂਕਿ ਜੇਕਰ ਤੁਹਾਡੀ ਜ਼ਿੰਦਗੀ 'ਚ ਜਾਂ ਹੈ ਨਾ ਕੋਈ ਵੀ ਸਟਰਗਲ, ਕਿਸੇ ਵੀ ਤਰ੍ਹਾਂ ਦਾ ਸਟਰਗਲ ਨਾ ਆਵੇ, ਤਾਂ ਮੈਨੂੰ ਲੱਗਦਾ ਇਨਸਾਨ ਕਦੀ ਵੀ ਮਜ਼ਬੂਤ ਨਹੀਂ ਹੋ ਸਕਦਾ। ਅਤੇ ਅੱਜ ਤੱਕ ਜਿੰਨੀਆਂ ਵੀ ਮੁਸੀਬਤਾਂ ਆਈਆਂ ਨੇ ਜਾਂ ਜਿੰਨਾ ਵੀ ਮਾੜਾ ਸਮਾਂ ਆਇਆ, ਉਹਦੇ ਤੋਂ ਮੈਂ ਕਦੀ ਨਹੀਂ ਡਰਿਆ ਕਿ ਇਹ ਕਿਉਂ ਆਇਆ, ਅਤੇ ਉਹ ਸਮੇਂ ਨੇ ਮੈਨੂੰ ਸਿਖਾਇਆ ਹੀ ਆ ਅਤੇ ਨਾਲੇ ਮੈਨੂੰ ਮੋਟੀਵੇਟ ਕੀਤਾ, ਮਜ਼ਬੂਤ ਕੀਤਾ। ਇਸ ਕਰਕੇ ਮੈਂ ਪਰਮਾਤਮਾ ਦਾ ਇਸ ਗੱਲੋਂ ਵੀ ਸ਼ੁਕਰ ਕਰਦਾ ਕਿ ਸਟਰਗਲ ਵੀ ਚੰਗਾ ਹੀ ਰਿਹਾ ਮੇਰੀ ਜ਼ਿੰਦਗੀ 'ਚ। ਹੈ ਤਾਂ ਬਹੁਤ ਸੀ ਹੈ ਨਾ, ਮੈਂ ਗਿਣਾ ਵੀ ਨਹੀਂ ਸਕਦਾ ਵੀ ਕਿੱਥੇ ਕਿਹੜਾ ਸਮਾਂ ਆਇਆ, ਬਾਕੀ ਹੈ ਬਹੁਤ ਸੀ, ਉਹ ਸਮੇਂ ਨਾਲ ਲੜਿਆ ਹੀ ਆ, ਉਹਦੇ ਤੋਂ ਕਦੀ ਮੈਂ ਪਿੱਛੇ ਨਹੀਂ ਆਇਆ।
ਜੀ ਬਾਈ ਜੀ, ਕੀ ਕੀ ਮੁਸ਼ਕਲਾਂ ਸੀਗੀਆਂ, ਉਹ ਵੀ ਥੋੜ੍ਹੀਆਂ ਸਾਂਝੀਆਂ ਕਰੋ, ਕੀ ਕੀ ਮੁਸ਼ਕਲਾਂ ਆਈਆਂ ਤੁਹਾਨੂੰ?
ਮੁਸ਼ਕਿਲਾਂ ਇਹੀ, ਇੱਕ ਤਾਂ ਪਹਿਲਾਂ ਫੈਮਿਲੀ ਦੀ ਸਪੋਰਟ ਨਹੀਂ ਸੀ ਅਤੇ ਦੂਜਾ ਮੇਰੇ ਫਾਦਰ ਸਾਹਿਬ ਨਹੀਂ ਸੀ, ਅਤੇ ਜਿਹਦੇ ਕਰਕੇ ਮੈਨੂੰ ਇਹ ਹੁੰਦਾ ਸੀ ਕਿ ਯਾਰ ਮੈਂ ਹੁਣ ਕੀ ਕਰਾਂ ਅਤੇ ਕੀ ਨਾ ਕਰਾਂ। ਇੱਕ ਇਹ ਵੀ ਸੀ ਕਿ ਜੇ ਕਿਸੇ ਨੂੰ ਰਾਹ ਪੁੱਛਣਾ ਕਿ ਜਿਹੜੀ ਮੈਂ ਫੀਲਡ 'ਚ ਨਹੀਂ ਹਾਂ, ਉਹਦਾ ਐਕਸਪੀਰੀਅੰਸ ਨਾ ਹੋਣਾ, ਅਤੇ ਉਸ ਚੀਜ਼ ਦਾ ਵੀ ਮੇਰੇ ਮਾਇੰਡ 'ਤੇ ਬਹੁਤ ਬਹੁਤ ਜ਼ਿਆਦਾ ਬੋਝ ਰਹਿੰਦਾ ਸੀ ਕਿ ਯਾਰ ਮੈਨੂੰ ਕੋਈ ਰਾਹ ਦੱਸਣ ਵਾਲਾ ਹੋਵੇ, ਅਤੇ ਉਦੋਂ ਮੇਰੀ ਏਜ ਛੋਟੀ ਸੀ। ਅਤੇ ਫਿਰ ਹੌਲੀ ਹੌਲੀ ਜਦੋਂ ਮੈਂ ਅੱਗੇ ਗਿਆ, ਮੁਸੀਬਤਾਂ ਤਾਂ ਵੱਧਦੀਆਂ ਗਈਆਂ, ਘਟੀਆਂ ਨਹੀਂ ਸੀ। ਅਤੇ ਇਹ ਸੀ ਵੀ ਪਹਿਲਾਂ ਫੈਮਿਲੀ ਦੀ ਸਪੋਰਟ ਨਹੀਂ ਸੀ, ਫਿਰ ਥੋੜ੍ਹਾ ਜਿਹਾ ਪੈਸੇ ਦਾ ਵੀ ਸੀ, ਹੋਰ ਹੋਰ ਕਈ ਤਰ੍ਹਾਂ ਦੀਆਂ ਸੀ।
ਜੀ, ਫਾਦਰ ਸਾਹਿਬ ਤੋਂ ਬਿਨਾਂ ਲਾਈਫ ਕਿੱਦਾਂ ਦੀ ਲੱਗ ਰਹੀ ਸੀ ਤੁਹਾਨੂੰ?
ਉਹ ਤਾਂ ਬਹੁਤ ਮਾੜੀ ਸੀ ਜੀ, ਹੈ ਨਾ। ਮੈਨੂੰ ਅੱਜ ਵੀ ਇਹੋ ਹੁੰਦਾ ਕਿ ਹੋਰ ਕੋਈ ਚੀਜ਼ ਹੋਵੇ ਨਾ ਹੋਵੇ, ਜ਼ਿੰਦਗੀ 'ਚ ਮਾਂ ਪਿਓ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਮਾਂ ਪਿਓ ਆ ਤਾਂ ਸਾਰਾ ਕੁਝ ਹੀ ਆ। ਅਤੇ ਇਸ ਕਰਕੇ ਮੈਂ ਅੱਜ ਵੀ ਇਹੀ ਕਹਿੰਦਾ ਕਿ ਆਪਣੇ ਮੰਮੀ ਡੈਡੀ ਦਾ ਖਿਆਲ ਰੱਖੋ। ਜਿਨ੍ਹਾਂ ਕੋਲ ਹੈ ਉਹ ਬਹੁਤ ਖੁਸ਼ ਨਸੀਬ ਨੇ, ਅਤੇ ਜਿੰਨਾ ਚਿਰ ਸਾਡੇ ਮਾਂ ਪਿਓ ਹੈ ਤਾਂ ਸਾਡੇ ਕੋਲ ਸਾਰਾ ਕੁਝ ਹੀ ਆ, ਅਦਰਵਾਈਜ਼ ਕੁਝ ਨਹੀਂ ਆ ਮਾਂ ਪਿਓ ਤੋਂ ਬਗੈਰ, ਉਹ ਸਾਰਿਆਂ ਨੂੰ ਹੀ ਪਤਾ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਫੈਮਿਲੀ ਵੀ ਨਹੀਂ ਤੁਹਾਡੀ ਤੁਹਾਨੂੰ ਸਪੋਰਟ ਕਰਦੀ ਸੀ, ਕੀ ਫੈਮਿਲੀ ਕੀ ਕਹਿੰਦੀ ਸੀਗੀ ਤੁਹਾਡੀ ਤੁਹਾਨੂੰ?
ਫੈਮਿਲੀ, ਚਲੋ ਜੀ, ਮੈਂ ਕਹਿੰਦਾ ਫੈਮਿਲੀ ਆਪਣੀ ਜਗ੍ਹਾ ਸੀ, ਕਿਉਂਕਿ ਮੇਰੀ ਫੈਮਿਲੀ 'ਚ ਮੈਂ ਸੀ ਅਤੇ ਮੇਰਾ ਛੋਟਾ ਭਰਾ ਅਤੇ ਮਦਰ ਸੀ ਮੇਰੇ। ਤਾਂ ਫਿਰ ਮੰਮੀ ਨੂੰ ਇਹ ਹੁੰਦਾ ਸੀ ਕਿ ਨਹੀਂ, ਇਹ ਜੋ ਕਮਾ ਰਿਹਾ ਹੈ ਨਾ, ਵੀ ਇਹਦਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਫੀਲਡ ਹੀ ਇੱਦਾਂ ਦੀ ਸੀ। ਅਤੇ ਇਸ ਕਰਕੇ ਮੰਮੀ ਮੈਨੂੰ ਰੋਕਦੇ ਸੀ ਕਿ ਨਹੀਂ, ਤੂੰ ਨਾ ਇਹ ਕੰਮ 'ਚ ਪੈ, ਕੋਈ ਕੰਮ ਸਿੱਖ ਲਾ, ਉਹ ਤੇਰੇ ਕੰਮ ਆਊਗਾ। ਜਿਹੜੇ ਤੂੰ ਰਾਹ 'ਤੇ ਤੁਰਿਆ ਉਹ ਨਹੀਂ ਸ਼ਾਇਦ ਤੇਰਾ ਨਹੀਂ ਕੁਝ ਹੋਣਾ, ਕਿਉਂਕਿ ਉਹਦੇ 'ਤੇ ਪੈਸਾ ਬਹੁਤ ਚਾਹੀਦਾ ਸੀ। ਪਰ ਮੈਂ ਗੱਲਾਂ ਗਾਲਾਂ ਸੁਣ ਕੇ ਲੱਗਾ ਰਿਹਾ। ਮੈਨੂੰ ਇਹ ਸੀ ਕਿ ਨਹੀਂ ਯਾਰ, ਮੈਂ ਇਹ ਚੀਜ਼ ਨਹੀਂ ਛੱਡ ਸਕਦਾ, ਅੱਜ ਨਹੀਂ ਤਾਂ ਕੱਲ੍ਹ ਕਿਤੇ ਨਾ ਕਿਤੇ ਤਾਂ ਰੱਬ ਆਪੇ ਸੁਣੂਗਾ। ਚਲੋ ਅੱਗੇ ਚੱਲ ਕੇ ਸੁਧਾਰ ਵੀ ਹੋਇਆ, ਫਿਰ ਹੁਣ ਫੈਮਿਲੀ ਵੀ ਸਪੋਰਟ ਵਾਧੂ ਕਰਦੀ ਹੈ।
ਜੀ ਬਾਈ ਜੀ, ਆਫ ਕੈਮਰਾ ਤੁਸੀਂ ਦੱਸ ਰਹੇ ਸੀਗੇ ਕਿ ਹੋਟਲ ਵਗੈਰਾ 'ਚ ਵੀ ਤੁਸੀਂ ਕੰਮ ਕੀਤਾ, ਕੀ ਸੀ ਉਹ ਸਾਰਾ ਵਾਕਿਆ, ਉਹ ਵੀ ਸਾਂਝਾ ਕਰੋ ਜਰਾ।
ਹਾਂਜੀ, ਉਹ ਇੱਦਾਂ ਹੀ।
ਕਿਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਉਸ ਟਾਈਮ ਰਹੇ ਸੀਗੇ?
ਹਾਂਜੀ, ਇਹ ਨਾ ਮੈਂ ਚੰਡੀਗੜ੍ਹ ਗਿਆ ਸੀ। ਚਲੋ ਰੱਬ ਨੇ ਸੁਣੀ ਵੀ ਆਪਣੀ ਅਤੇ ਮੈਨੂੰ ਇੱਕ ਮੌਕਾ ਮਿਲਿਆ ਚੰਡੀਗੜ੍ਹ ਆਉਣ ਦਾ। ਮੈਂ ਇੱਕ ਕੰਪਨੀ ਨਾਲ ਰਹਿੰਦਾ ਸੀ, ਸੀਡ ਰੈਕਡ ਕੰਪਨੀ ਦਾ ਨਾਂ ਸੀ, ਅਤੇ ਉਹਨਾਂ ਨਾਲ ਰਹਿੰਦਾ ਸੀ ਮੈਂ, 7 ਮਹੀਨੇ ਰਿਹਾ ਉਹਨਾਂ ਨਾਲ। ਅਤੇ ਉਦੋਂ ਬਾਅਦ ਫੈਮਿਲੀ ਵੀ ਫਿਰ ਥੋੜ੍ਹੀ ਸਿਚੁਏਸ਼ਨ ਇੱਦਾਂ ਦੀ ਆ ਗਈ ਹੈ ਨਾ ਕਿ ਜਿਹਦੇ ਕਰਕੇ ਮੈਨੂੰ ਬਾਅਦ ਵਿੱਚ ਉੱਥੇ ਫੈਮਿਲੀ ਨੇ ਨਹੀਂ ਜਾਣ ਦਿੱਤਾ। ਮੰਮੀ ਕਹਿੰਦੇ ਕਿ ਨਹੀਂ, ਤੂੰ ਹੁਣ ਤੇਰੇ ਕੋਲ ਜਾਂ ਤਾਂ 2 ਮਹੀਨੇ ਹੀ ਆ, ਜਾਂ ਤਾਂ ਤੇਰਾ ਉੱਧਰ ਕੁਝ ਬਣ ਗਿਆ ਠੀਕ ਆ, ਜੇ ਕੁਝ ਨਾ ਬਣਿਆ ਤਾਂ ਫਿਰ ਤੈਨੂੰ ਇੱਥੇ ਰਹਿ ਕੇ ਕੁਝ ਕਰਨਾ ਪੈਣਾ। ਫਿਰ ਉਸ ਟਾਈਮ 'ਤੇ ਮੈਂ ਡਿਸੀਜਨ ਇਹੋ ਲਿਆ ਕਿ ਮੇਰੇ ਲਈ ਇਹੋ ਸਹੀ ਆ, ਮੈਂ ਰਹਿਣ ਹੀ ਦੇਣਾ। ਫਿਰ ਮੈਂ ਹੋਟਲ 'ਚ ਜੋਬ ਕਰਨ ਲੱਗ ਗਿਆ ਅਤੇ ਉਹ ਉੱਥੇ ਮੈਂ ਕੰਮ ਸਿੱਖਿਆ ਕੁਕਿੰਗ ਦਾ, ਪਰ ਉਹ ਚੀਜ਼ ਮੇਰੇ ਲਈ ਵਧੀਆ ਰਹੀ। ਮੈਨੂੰ ਇਹ ਤਾਂ ਹੁੰਦਾ ਸੀ ਕਿ ਯਾਰ ਮੇਰਾ ਚੰਡੀਗੜ੍ਹ ਹੈ ਨਾ ਛੁੱਟ ਗਿਆ ਕੰਮ ਉਹ ਵਾਲਾ, ਪਰ ਹੌਲੀ ਹੌਲੀ ਮੈਨੂੰ ਸਮਝ ਆਇਆ ਕਿ ਜੋ ਹੋਇਆ ਵਧੀਆ ਹੀ ਹੋਇਆ। ਫਿਰ ਉਸ ਚੀਜ਼ ਨੂੰ ਮੈਂ ਪੋਜ਼ੀਟਿਵ ਲੈ ਕੇ ਚੱਲ ਗਿਆ। ਫਿਰ ਮੈਂ ਵੀ ਹੁਣ ਸਭ ਕੁਝ ਸਹੀ ਆ ਜੇ ਮੈਂ ਕਹਾਂ ਤਾਂ, ਬਾਕੀ ਜੋ ਹੋਊਗਾ ਅੱਗੇ ਸਹੀ ਹੋਊਗਾ।
ਜੀ ਬਾਈ ਜੀ, ਜੇ ਗੱਲ ਕੀਤੀ ਜਾਵੇ ਫੈਮਿਲੀ ਸਪੋਰਟ ਕਰੇ ਤੇ ਸਭ ਕੁਝ ਠੀਕ ਹੁੰਦਾ। ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਸੀ ਕਿ ਤੁਹਾਡੀ ਫੈਮਿਲੀ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਸਪੋਰਟ ਨਹੀਂ ਕਰਦੀ ਸੀ, ਫਿਰ ਕਿੰਨਾ ਕੁ ਮਨ ਦੁਖੀ ਹੁੰਦਾ ਸੀ ਤੁਹਾਡਾ?
ਹੁੰਦਾ ਤਾਂ ਸੀ, ਪਰ ਫਿਰ ਨੈਗੇਟਿਵ ਥੋਟ ਵੀ ਆਉਂਦੇ ਸੀ, ਪੋਜ਼ੀਟਿਵ ਇਹ ਹੁੰਦਾ ਸੀ ਕਿ ਚਲੋ ਕੋਈ ਨਹੀਂ, ਅੱਜ ਜੇ ਫੈਮਿਲੀ ਹੈ ਨਾ ਸਾਥ ਨਹੀਂ ਦੇ ਰਹੀ, ਕਿਤੇ ਨਾ ਕਿਤੇ ਜਾ ਕੇ ਫੈਮਿਲੀ ਵੀ ਸਾਥ ਦੇਊਗੀ। ਅਤੇ ਮੈਨੂੰ ਇਹੀ ਮੈਂ ਲੱਗਾ ਰਹਾਂ, ਕੋਈ ਨਾ, ਚਲੋ ਫੈਮਿਲੀ ਵੀ ਆਪਣੀ ਜਗ੍ਹਾ ਸਹੀ ਹੁੰਦੀ ਆ, ਤੁਹਾਨੂੰ ਪਤਾ ਮਾਂ ਪਿਓ ਵੀ ਬੱਚੇ ਦਾ ਮਾੜਾ ਨਹੀਂ ਸੋਚਦਾ। ਅਤੇ ਮੰਮੀ ਵੀ ਰੋਕਦੇ ਸੀ, ਪਰ ਮੈਨੂੰ ਇਹ ਹੀ ਨਹੀਂ ਯਾਰ, ਮੈਂ ਲੱਗਾ ਰਹਾਂ, ਅੱਜ ਨਹੀਂ ਤਾਂ ਕੱਲ੍ਹ ਕਿਤੇ ਨਾ ਕਿਤੇ ਜਾ ਕੇ ਇਹ ਵੀ ਮੰਨ ਜਾਣਗੇ। ਅਤੇ ਉਸ ਟਾਈਮ 'ਤੇ ਉਹ ਰੋਕਦੇ ਸੀ ਵੀ ਤੂੰ ਇਹ ਰਾਹ 'ਚ ਨਾ ਜਾ, ਤੂੰ ਕੁਝ ਹੋਰ ਕਰ ਲਾ। ਇਹ ਦਿੱਕਤ ਹੁੰਦੀ, ਮਨ ਤਾਂ ਦੁਖੀ ਹੁੰਦਾ ਸੀ, ਪਰ ਫਿਰ ਡਿੱਗ ਕੇ ਉੱਠ ਜਾਈਦਾ ਸੀ, ਕੋਈ ਨਾ, ਅੱਜ ਨਹੀਂ ਤਾਂ ਕੱਲ੍ਹ ਸਹੀ।
ਜੀ, ਤੇ ਬਾਈ ਜੀ, ਆਂਢ ਗੁਆਂਢ ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਸੀ? ਜੇ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ, ਇੱਟ ਪੁੱਟੋ ਸਿੰਗਰ ਆ ਜਾਂਦਾ, ਇੱਟ ਪੁੱਟੋ ਲੇਖਕ ਆ ਜਾਂਦਾ ਵਾ।
ਹਾਂਜੀ, ਨਹੀਂ ਉਹ ਵੀ ਮਤਲਬ ਮੈਂ ਚਲੋ ਮਾੜਾ ਨਹੀਂ ਕਹਿੰਦਾ ਹੈ ਨਾ, ਫੈਮਿਲੀ ਵਾਲੇ ਕਹਿੰਦੇ ਤਾਂ ਹੁੰਦੇ ਸੀ, ਉਹ ਇਹੀ ਕਹਿੰਦੇ ਸੀ ਵੀ ਤੂੰ ਕੋਈ ਕੰਮ ਵੀ ਸਿੱਖ ਲਾ ਨਾਲ, ਜੇ ਤੂੰ ਇਹ ਆਪਣਾ ਸ਼ੌਂਕ ਪੁਗਾਉਣਾ ਵਾ ਤਾਂ ਤੂੰ ਇਹ ਵੀ ਪੁਗਾ ਲਾ ਅਤੇ ਕੰਮ ਵੀ ਨਾਲ ਦੀ ਨਾਲ ਕਰ। ਗੱਲਾਂ ਬਾਤਾਂ ਤਾਂ ਚਲੋ ਸਾਰੇ ਕਰਦੇ ਸੀ, ਪਰ ਆਪਾਂ ਆਪਣੇ ਮਨ ਦੀ ਕੀਤੀ ਹਮੇਸ਼ਾ।
ਜੀ।
ਹਾਂਜੀ।
ਬਾਈ ਜੀ, ਕੀ ਕੁਝ ਸੁਣਨ ਨੂੰ ਮਿਲਿਆ ਤੁਹਾਨੂੰ ਇਸ ਸਟਰਗਲ ਦੇ ਵਿੱਚ ਤੁਹਾਨੂੰ?
ਕੋਈ ਕਹਿੰਦਾ ਸੀ ਇਹਦੇ 'ਚ ਤੇਰਾ ਨਹੀਂ ਕੁਝ ਬਣਨਾ, ਵੀ ਤੂੰ ਇਹਦੇ 'ਚ ਪੈਸਾ ਬਹੁਤ ਲੱਗਣਾ ਵਾ, ਅਤੇ ਕੋਈ ਕਹਿੰਦਾ ਸੀ ਨਹੀਂ ਯਾਰ, ਤੂੰ ਛੱਡ ਦੇ ਇਹ ਕੰਮ। ਇੱਦਾਂ ਦੀਆਂ ਗੱਲਾਂ ਹੋਈਆਂ ਸੀ ਵੈਸੇ। ਹਾਂਜੀ।
ਜੀ ਬਾਈ ਜੀ, ਤੁਹਾਨੂੰ ਲਿਖਣ ਦਾ ਸ਼ੌਂਕ ਸੀ, ਗਾਉਣ ਦਾ ਸ਼ੌਂਕ ਸੀਗਾ, ਜਦੋਂ ਹੋਟਲ ਦੇ ਵਿੱਚ ਜਾ ਕੇ ਤੁਸੀਂ ਕੰਮ ਕੀਤਾ, ਕਿੰਨਾ ਕੁ ਔਖਾ ਲੱਗਾ ਤੁਹਾਨੂੰ ਉਸ ਟਾਈਮ?
ਨਹੀਂ ਨਹੀਂ, ਮਤਲਬ ਇਹ ਹੁੰਦਾ ਸੀ ਕਿ ਉੱਧਰਲੇ ਕੰਮ 'ਚ ਮੇਰਾ ਧਿਆਨ ਘੱਟ ਜਾਂਦਾ ਸੀ, ਕਿ ਮੈਨੂੰ ਉੱਥੇ ਜੇ ਮੈਂ ਕੋਈ ਕੰਮ ਵੀ ਕਰਦਾ ਸੀ ਤਾਂ ਘੁੰਮਦਾ ਮੈਂ ਮਿਊਜ਼ਿਕ ਦੀ ਫੀਲਡ 'ਚ ਹੀ ਹੁੰਦਾ ਸੀ। ਪਰ ਮੈਨੂੰ ਇਹ ਸੀ ਕਿ ਉਹ ਸਿਚੁਏਸ਼ਨ ਨੂੰ ਮੈਂ ਐਕਸੈਪਟ ਕਰ ਲਿਆ ਸੀ, ਕਿਉਂਕਿ ਥੋਟ ਇੱਦਾਂ ਦੇ ਚੱਲ ਪਏ ਸੀ ਉਦੋਂ। ਮੈਨੂੰ ਲੱਗਾ ਕਿ ਨਹੀਂ ਯਾਰ, ਹੁਣ ਜੋ ਵੀ ਆ ਸਹੀ ਆ, ਮੈਨੂੰ ਇਹ ਕੰਮ ਸਿੱਖਣਾ ਚਾਹੀਦਾ।
ਜੀ ਬਾਈ ਜੀ, ਕੁਝ ਲਿਖਿਆ ਹੋਇਆ ਆਪਣਾ ਸੁਣਾ ਦਿਓ ਕੁਝ ਦਰਸ਼ਕਾਂ ਨੂੰ।
ਹਾਂਜੀ, ਸ਼ਾਇਰੀ ਇੱਦਾਂ ਹੀ ਆ ਕਿ ਕੋਈ ਵੀ ਜੇਕਰ ਜ਼ਿੰਦਗੀ 'ਚ ਸਿਚੁਏਸ਼ਨ ਆਵੇ ਹੈ ਨਾ, ਤਾਂ ਉਸ ਨੂੰ ਰੱਬ ਦਾ ਭਾਣਾ ਮੰਨ ਕੇ, ਸਬਰ ਬਹੁਤ ਵੱਡੀ ਚੀਜ਼ ਆ। ਅਤੇ ਜਦੋਂ ਮੈਨੂੰ ਘਰਦਿਆਂ ਨੇ ਕਿਹਾ ਕਿ ਤੇਰੇ ਕੋਲ 2 ਮਹੀਨੇ ਹੀ ਆ, ਜਾਂ ਤਾਂ ਤੂੰ ਆਹ ਕਰ ਲਾ ਜਾਂ ਤਾਂ ਤੂੰ ਉਹ ਕਰ ਲਾ, ਹੈ ਨਾ, ਜੇ ਤੇਰਾ ਉੱਧਰੋਂ ਨਹੀਂ ਕੁਝ ਬਣਦਾ, ਤਾਂ ਫਿਰ ਉਸ ਟਾਈਮ 'ਤੇ ਮੈਨੂੰ ਇਹ ਸੀ ਵੀ ਕਿ ਇਹ ਰੱਬ ਦੇ ਰੰਗ ਨੂੰ ਹੈ ਨਾ, ਕਿ ਤੂੰ ਨਹੀਂ ਸਮਝ ਸਕਦਾ ਹਜੇ ਪਾਏ ਉਹਦੇ ਪੰਗੇ ਨੂੰ, ਜੋ ਹੁੰਦਾ ਏ ਮੀਤ ਸਿਆਂ ਹੁੰਦਾ ਏ ਸਭ ਕੁਝ ਚੰਗੇ ਨੂੰ। ਫਿਰ ਉਸ ਟਾਈਮ 'ਤੇ ਮੈਂ ਉਹ ਸਿਚੁਏਸ਼ਨ ਹੀ ਐਕਸੈਪਟ ਕਰ ਲਈ ਕਿ ਪਰਮਾਤਮਾ ਤੂੰ ਮੈਨੂੰ ਜਿੱਥੇ ਰੱਖ ਰਿਹਾ, ਜਿਵੇਂ ਰੱਖ ਰਿਹਾ, ਬਹੁਤ ਵਧੀਆ ਵਾ।
ਜੀ, ਸੋਚਦੇ ਕਿਵੇਂ ਹੋ, ਇੰਨੇ ਡੂੰਘੇ ਖਿਆਲ ਕਿਵੇਂ ਆਉਂਦੇ ਤੁਹਾਡੇ ਮਨ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੱਸਦੇ ਵੀ ਕਿ ਲਿਖਦੇ ਵੀ ਹੋ?
ਹਾਂਜੀ, ਇਹ ਤਾਂ ਹੀ ਇੱਦਾਂ ਹੀ ਜਦੋਂ ਸਾਡੀ ਜ਼ਿੰਦਗੀ ਨਾਲ ਕੋਈ ਚੀਜ਼ ਵਾਪਰਦੀ ਆ ਜਾਂ ਆਪਾਂ ਆਸਾ ਪਾਸਾ ਵੇਖਦੇ ਹਾਂ ਅਤੇ ਸੁਣਦੇ ਹਾਂ ਲੋਕਾਂ ਤੋਂ ਉਹਨਾਂ ਦੀਆਂ ਗੱਲਾਂ, ਉਹ ਗੱਲਾਂ ਹੀ ਗੀਤ ਬਣ ਜਾਂਦੇ ਨੇ। ਜਾਂ ਮੇਰੇ ਨਾਲ ਜੋ ਬੀਤੀਆਂ ਜਾਂ ਕਿਸੇ ਦੇ ਨਾਲ ਬੀਤਦੀਆਂ, ਤਾਂ ਉਹ ਗੱਲਾਂ ਜਦੋਂ ਸਾਡੇ ਦਿਲ ਦਿਮਾਗ 'ਤੇ ਲੱਗਦੀਆਂ ਨੇ ਤਾਂ ਉਹ ਫਿਰ ਗੀਤ ਬਣ ਜਾਂਦਾ।
ਜੀ।
ਹਾਂਜੀ।
ਕਿੰਨਾ ਟਾਈਮ ਤੁਸੀਂ ਲਾਉਂਦੇ ਹੋ ਇੱਕ ਚੀਜ਼ ਲਿਖਣ ਨੂੰ, ਜਾਂ ਔਨ the spot ਬਣਾ ਲੈਂਦੇ ਹੋ ਤੁਸੀਂ?
ਨਹੀਂ ਨਹੀਂ, ਟਾਈਮ ਤਾਂ ਦੇਖੋ ਜੀ ਲੱਗ ਹੀ ਜਾਂਦਾ ਕਿ ਇੱਕ ਹੁੰਦਾ ਧੱਕਾ ਕਰਨਾ ਹੈ ਨਾ, ਪਰ ਇੱਕ ਹੁੰਦਾ ਕਿ ਦਿਲੋਂ ਜਜ਼ਬਾਤ ਲਿਖਣੇ, ਤਾਂ ਉਹਨਾਂ ਚੀਜ਼ਾਂ 'ਤੇ ਟਾਈਮ ਲੱਗ ਹੀ ਜਾਂਦਾ ਕਿ ਯਾਰ ਇਹ ਕਿਸੇ ਦੇ ਦਿਲ ਦੀ ਗੱਲ ਆ, ਇਹ ਕਿਸੇ ਦਾ ਜਜ਼ਬਾਤ ਆ। ਇਸ ਕਰਕੇ ਉਹਦੇ 'ਤੇ ਮੈਂ ਕਦੀ ਕਾਹਲੀ ਨਹੀਂ ਕੀਤੀ।
ਜੀ। ਕਿਹੜੇ ਕਿਹੜੇ ਸਿੰਗਰਾਂ ਨੂੰ ਇਸ ਵਕਤ ਤੁਸੀਂ ਮਿਲ ਚੁੱਕੇ ਹੋ? ਕਿਸ ਤਰ੍ਹਾਂ ਦਾ ਰਵੱਈਆ ਸੀ ਉਹਨਾਂ ਦਾ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਸੀਗੇ?
ਮੈਂ ਜਦੋਂ ਮਤਲਬ ਚੰਡੀਗੜ੍ਹ ਰਹਿੰਦਾ ਸੀ ਤਾਂ ਉਹਨਾਂ ਨੇ ਮੈਨੂੰ ਮਿਲਾਇਆ ਸੀ, ਸਾਡੇ ਪ੍ਰੋਡਿਊਸਰ ਸਾਹਿਬ ਸੀ ਗੁਰਪ੍ਰੀਤ ਸਿੰਘ ਫੂਲ ਜੀ ਭਾਅ ਜੀ, ਅਤੇ ਉਹਨਾਂ ਮੈਨੂੰ ਸਚਿਨ ਅਹੂਜਾ ਭਾਅ ਜੀ ਨਾਲ ਅਤੇ ਮਿਕਸਿੰਗ ਜੀ ਜੋ ਮਿਊਜ਼ਿਕ ਡਾਇਰੈਕਟਰ ਨੇ ਉਹਨਾਂ ਨਾਲ ਮਿਲਾਇਆ ਸੀ, ਮਾਸਟਰ ਸਲੀਮ ਭਾਅ ਜੀ ਨਾਲ, ਅਤੇ ਹੋਰ ਵੀ ਸੀ ਜਿਨ੍ਹਾਂ ਨਾਲ ਮਿਲਾਇਆ ਸੀ। ਮਤਲਬ ਬਹੁਤ ਵਧੀਆ ਸੀ। ਉਹਨਾਂ ਮੇਰੀ ਫੀਲਡ ਬਾਰੇ ਮੈਨੂੰ ਦੱਸਿਆ ਕਿ ਤੂੰ ਐਵੇਂ ਕਰ ਹੈ ਨਾ, ਆਪਦੇ ਆਪ ਨੂੰ ਨਿਖਾਰ। ਵਧੀਆ ਹੀ ਰਿਹਾ, ਬਹੁਤ ਵਧੀਆ ਰਿਸਪੋਂਸ ਸੀ ਉਹਨਾਂ ਦਾ।
ਜੀ।
ਹਾਂਜੀ।
ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਹੈ ਤੁਹਾਨੂੰ?
ਨਾ ਨਾ, ਕੋਈ ਨਹੀਂ, ਕੋਈ ਸ਼ਿਕਵਾ ਨਹੀਂ। ਮਤਲਬ ਮੈਨੂੰ ਲੱਗਦਾ ਜ਼ਿੰਦਗੀ ਬਹੁਤ ਖੂਬਸੂਰਤ ਚੀਜ਼ ਆ, ਸ਼ਾਇਦ ਸਾਨੂੰ ਹੀ ਨਹੀਂ ਜੀਣੀ ਆਉਂਦੀ। ਜੇ ਆਪਾਂ ਵੇਖੀਏ ਹੈ ਨਾ ਤਾਂ ਸਾਡੇ ਤੋਂ ਵੀ ਕਈ ਲੋਕ ਨੇ ਜਿਨ੍ਹਾਂ ਦੇ ਬਹੁਤ ਜ਼ਿਆਦਾ ਦੁੱਖ ਨੇ, ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਸਾਨੂੰ ਜ਼ਿੰਦਗੀ ਨਾਲ ਤਾਂ ਕੋਈ ਗਿਲਾ ਸ਼ਿਕਵਾ ਨਹੀਂ ਕਰਨਾ ਚਾਹੀਦਾ।
ਜੀ। ਜ਼ਿੰਦਗੀ 'ਤੇ ਕੁਛ ਲਿਖਿਆ ਤੇ ਸੁਣਾ ਦਿਓ ਫਿਰ ਉਹ ਵੀ ਜਰਾ।
ਇੱਕ ਸ਼ਾਇਰੀ ਲਿਖੀ ਸੀਗੀ, ਕਈਆਂ ਤੋਂ ਪਿੱਛੇ ਹਾਂ, ਕਈਆਂ ਤੋਂ ਅੱਗੇ ਹਾਂ, ਮੰਜ਼ਿਲ 'ਤੇ ਅੱਖ ਹੈ, ਦੌੜ 'ਚ ਲੱਗੇ ਹਾਂ।
ਜੀ।
ਹਾਂਜੀ।
ਜੀ, ਇੱਕ ਗੀਤ ਵੀ ਫਿਰ ਸੁਣਾ ਦਿਓ ਬਾਈ ਜੀ ਜਰਾ।
ਹਾਂਜੀ, ਅਤੇ ਗੀਤ ਇਹ ਆ ਕਿ ਮੈਂ ਜਿਨ੍ਹਾਂ ਨੂੰ ਜ਼ਿਆਦਾ ਸੁਣਦਾ, ਆਪਣਾ ਤਾਂ ਨਹੀਂ, ਚਲੋ ਸਰਤਾਜ ਭਾਈ ਦਾ ਇੱਕ ਗਾਣਾ ਸੁਣਾ ਦਿੰਦਾ ਕਿ ਉਹਨਾਂ ਦੇ ਗਾਣੇ ਬਹੁਤ ਮੈਨੂੰ ਮੋਟੀਵੇਟ ਕਰਦੇ ਨੇ। ਜਿੰਨੀ ਵਾਰ ਵੀ ਮੈਂ ਹਾਰ ਮੰਨੀ ਆ ਤਾਂ ਮੈਂ ਉਹਨਾਂ ਦੇ ਗਾਣੇ ਜ਼ਰੂਰ ਸੁਣਦਾ ਅਤੇ ਤੁਹਾਨੂੰ ਵੀ ਜ਼ਰੂਰ ਸੁਣਨੇ ਚਾਹੀਦੇ ਨੇ। ਉਹ ਗੀਤ ਇੱਦਾਂ ਹੀ ਕਿ ਜੋ ਤੇਰੇ ਨੇ ਉਹ ਤੇਰੇ ਹੀ ਨੇ, ਪਰਵਾਹ ਨਾ ਕਰ, ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ। ਜੋ ਤੇਰੇ ਨੇ ਉਹ ਤੇਰੇ ਹੀ ਨੇ, ਪਰਵਾਹ ਨਾ ਕਰ, ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ। ਇਸ ਗਾਣੇ ਦਾ ਇੱਕ ਅੰਤਰਾ ਬਹੁਤ ਸੋਹਣਾ ਕਿ ਮਤਲਬ ਉਹਨਾਂ ਦੱਸਿਆ ਕਿ ਵਕਤਾਂ ਦਾ ਕੰਮ ਅਜ਼ਮਾਉਣਾ ਏ, ਹਰ ਪਾਸਿਓਂ ਘੇਰਾ ਪਾਉਣਾ ਏ। ਵਕਤਾਂ ਦਾ ਕੰਮ ਅਜ਼ਮਾਉਣਾ ਏ, ਹਰ ਪਾਸਿਓਂ ਘੇਰਾ ਪਾਉਣਾ ਏ। ਇਹਨੇ ਤਾਂ ਪਰਖਣੇ ਜੇਰੇ ਹੀ ਨੇ, ਪਰਵਾਹ ਨਾ ਕਰ, ਇਸ ਰਾਤ ਤੋਂ ਬਾਅਦ ਸਵੇਰੇ ਹੀ ਨੇ, ਪਰਵਾਹ ਨਾ ਕਰ।
ਜੀ ਬਾਈ ਜੀ, ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਆਈਡਲ ਕਿਸ ਨੂੰ ਮੰਨਦੇ ਹੋ ਤੁਸੀਂ ਆਪਣਾ?
ਮਤਲਬ ਮੈਂ ਤਾਂ ਸਰਤਾਜ ਭਾਈ ਨੂੰ ਜ਼ਿਆਦਾ ਸੁਣਦਾ, ਗਾਉਂਦੇ ਵੀ ਹੈ ਨਾ ਵਧੀਆ ਅਤੇ ਲਿਖਣ ਵੱਲੋਂ ਤਾਂ ਉਹਨਾਂ ਦਾ ਕੋਈ ਜਵਾਬ ਨਹੀਂ। ਇਸ ਕਰਕੇ ਮੈਂ ਉਹਨਾਂ ਨੂੰ ਜ਼ਿਆਦਾ ਸੁਣਦਾ ਅਤੇ ਉਹਨਾਂ ਨੂੰ ਹੀ ਮੰਨਦਾ।
ਬਾਈ ਜੀ, ਫਿਰ ਇੱਕ ਹੋਰ ਗੀਤ ਉਹਨਾਂ ਦਾ ਹੀ ਸੁਣਾ ਦਿਓ ਫਿਰ।
ਹਾਂਜੀ।
ਉਹ ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ ਨਾਲੇ।
ਜੀ ਜੀ, ਸ਼ੁਕਰੀਆ ਜੀ। ਉਹਨਾਂ ਦਾ ਇੱਕ ਗੀਤ ਹੈਗਾ ਹੋਰ ਕਿ
ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਹਾਂ ਗੱਲ ਬਣਦੀ ਏ। ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ੍ਹ ਬਣਦੀ ਏ, ਇਬਾਦਤ ਕਰ।
ਜੀ ਬਾਈ ਜੀ, ਹਿੰਮਤ ਕੌਣ ਦਿੰਦਾ ਤੁਹਾਨੂੰ ਇੰਨਾ?
ਹਿੰਮਤ ਪਰਮਾਤਮਾ ਹੀ ਆ ਜੀ, ਹੈ ਨਾ, ਜੋ ਸਾਨੂੰ ਮਾੜੇ ਚੰਗੇ ਰਾਹਾਂ 'ਚੋਂ ਕੱਢ ਕੇ ਲੈ ਕੇ ਆਉਂਦਾ। ਤਾਂ ਜਦੋਂ ਵੀ ਮੇਰਾ ਕਿਤੇ ਮਨ ਡਿੱਗਿਆ ਜਾਂ ਮੈਂ ਹਾਰ ਮੰਨੀ, ਤਾਂ ਮੈਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦਾ ਹੁੰਦਾ, ਤਾਂ ਉੱਥੋਂ ਹੀ ਹੌਸਲਾ ਮੰਗਦਾ ਹੁੰਦਾ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਹੋਰ ਕੁਝ ਦੇਵੇਂ ਨਾ ਦੇਵੇਂ, ਪਰ ਮੈਨੂੰ ਦੁੱਖਾਂ ਮੁਸੀਬਤਾਂ ਨਾਲ ਲੜਨ ਦਾ ਜ਼ਰੂਰ ਬਲ ਬਖਸ਼ੀਂ। ਤਾਂ ਸ਼ਾਇਦ ਪਰਮਾਤਮਾ ਹੀ ਆ ਜਿਹੜਾ ਹਰ ਵੇਲੇ ਮੇਰੇ ਨਾਲ ਖੜ੍ਹਿਆ ਅਤੇ ਉਹੀ ਮੈਨੂੰ ਹੈ ਨਾ ਹਰੇਕ ਰਾਹ 'ਚੋਂ ਲੰਘਾ ਰਿਹਾ। ਤਾਂ ਪਰਮਾਤਮਾ ਦਾ ਮੈਂ ਬਹੁਤ ਸ਼ੁਕਰ ਕਰਦਾ ਸੱਚੇ ਪਾਤਸ਼ਾਹ।
ਬਾਈ ਜੀ, ਸਰਤਾਜ ਜੀ ਨੂੰ ਤੁਸੀਂ ਕਦੇ ਮਿਲੇ ਪਰਸਨਲੀ?
ਨਹੀਂ ਜੀ ਨਹੀਂ, ਮੇਰਾ ਸੁਪਨਾ ਹੈ ਕਿ ਮੈਂ ਉਹਨਾਂ ਨੂੰ ਮਿਲਣਾ ਜ਼ਰੂਰ ਹੈ ਅਤੇ ਉਹ ਸੁਪਨਾ ਪੂਰਾ ਵੀ ਕਰਨਾ ਪਰਮਾਤਮਾ ਜ਼ਰੂਰ ਜਲਦੀ ਕਰੂਗਾ।
ਜੀ, ਜੇਕਰ ਉਹ ਤੁਹਾਡੀ ਵੀਡੀਓ ਦੇਖਦੇ ਨੇ, ਕੀ ਕਹੋਗੇ ਉਹਨਾਂ ਨੂੰ ਤੁਸੀਂ?
ਮੈਂ ਇਹੋ ਕਹੂੰਗਾ ਕਿ ਬਹੁਤ ਬਹੁਤ ਸ਼ੁਕਰ ਹੈ ਭਾਅ ਜੀ ਤੁਹਾਡਾ ਕਿ ਤੁਸੀਂ ਹੈ ਨਾ ਇੰਨੇ ਸੋਹਣੇ ਸੋਹਣੇ ਗਾਣੇ, ਇੰਨੇ ਸੋਹਣੇ ਸੋਹਣੇ ਲਫ਼ਜ਼ ਦਿੰਦੇ ਹੋ ਕਿ ਜੋ ਇੱਕ ਹਾਰੇ ਹੋਏ ਇਨਸਾਨ ਨੂੰ ਹਿੰਮਤ ਦੇਣ। ਤਾਂ ਸ਼ੁਕਰ ਹੀ ਕਰੂੰਗਾ ਉਹਨਾਂ ਦਾ। ਮੈਨੂੰ ਲੱਗਦਾ ਉਸ ਤੋਂ ਵੱਡਾ ਲਫ਼ਜ਼ ਉਹਨਾਂ ਲਈ ਕੋਈ ਬਣਿਆ ਹੀ ਨਹੀਂ ਆ ਕਿ ਮੈਂ ਹੋਰ ਜੋ ਕਹਿ ਸਕਾਂ।
ਬਾਈ ਜੀ, ਭਵਿੱਖ ਨੂੰ ਲੈ ਕੇ ਕੀ ਕੀ ਸੁਪਨੇ ਨੇ ਤੁਹਾਡੇ ਹੁਣ?
ਸੁਪਨੇ ਬਹੁਤ ਨੇ, ਹੈ ਨਾ, ਘੱਟ ਨਹੀਂ ਰਹੇ, ਵਧੀ ਜਾ ਰਹੇ ਨੇ ਕਿ ਯਾਰ ਮੈਂ ਵੀ ਜੋ ਸੋਚਿਆ ਹੋਇਆ, ਜਿੱਦਾਂ ਲਿਖਣ ਦਾ, ਗਾਉਣ ਦਾ, ਫੈਮਿਲੀ ਨੇ ਜੋ ਦਿਨ ਪਿੱਛੇ ਦੇਖੇ ਨੇ, ਉਹ ਨਾ ਉਹਨਾਂ ਨੂੰ ਹੋਰ ਦੇਖਣ ਨੂੰ ਦੇਵਾਂ, ਇਹ ਤੋਂ ਵਧੀਆ ਹੀ ਹੋਣ, ਇੱਦਾਂ ਦੇ ਸੁਪਨੇ ਨੇ ਜੀ।
ਜੀ।
ਹਾਂਜੀ।
ਸੋ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਮੈਸੇਜ ਇਹੀ ਦੇਣਾ ਚਾਹੂੰਗਾ ਕਿ ਜ਼ਿੰਦਗੀ 'ਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਆਵੇ ਤਾਂ ਉਹਦੇ ਤੋਂ ਪਹਿਲੀ ਗੱਲ ਕਦੇ ਵੀ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਕਰਨਾ। ਤੁਸੀਂ ਇਹੀ ਸਮਝਣਾ ਕਿ ਇਸ ਪਰਮਾਤਮਾ ਨੇ ਤੁਹਾਨੂੰ ਕੁਝ ਸਿਖਾਉਣ ਲਈ ਅਤੇ ਕੁਝ ਬਣਾਉਣ ਲਈ ਹੀ ਇਸ ਰਾਹ 'ਚ ਪਾਇਆ ਵਾ। ਅਤੇ ਜਦੋਂ ਵੀ ਕੋਈ ਮਾੜਾ ਟਾਈਮ ਆਵੇ ਤਾਂ ਐਸੀ ਸਿਚੁਏਸ਼ਨ ਆਵੇ ਤਾਂ ਉਸ ਟਾਈਮ ਸਿਰਫ ਪਰਮਾਤਮਾ ਦਾ ਸ਼ੁਕਰ ਕਰੋ, ਕਿਉਂਕਿ ਅਸਲ ਅਰਦਾਸ ਸ਼ੁਕਰਾਨਾ ਹੈ ਨਾ। ਅਰਦਾਸ ਤਾਂ ਆਪਾਂ ਰੋਜ਼ ਕਰਦੇ ਹਾਂ, ਤਾਂ ਸ਼ੁਕਰ ਕਰਦੇ ਰਹੋ, ਸਭ ਕੁਝ ਆਪੇ ਸਹੀ ਹੋ ਜਾਊਗਾ। ਪੋਜ਼ੀਟਿਵ ਰਹੋ ਅਤੇ ਮਾਂ ਪਿਓ ਦੀ ਜ਼ਰੂਰ ਗੱਲ ਮੰਨੋ, ਸੇਵਾ ਕਰੋ, ਬਸ ਇਹੀ ਕਹੂੰਗਾ।
ਬਾਈ ਜੀ, ਬਹੁਤ ਬਹੁਤ ਧੰਨਵਾਦ ਸਰ।
ਤੁਹਾਡਾ ਵੀ ਭਾਅ ਜੀ ਬਹੁਤ ਬਹੁਤ ਸ਼ੁਕਰ ਹੈ ਜੀ।
ਸੋ ਇਸ ਵੀਰ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ, ਬਹੁਤ ਸੋਹਣਾ ਗਾਉਂਦੇ ਨੇ ਤੇ ਬਹੁਤ ਸੋਹਣਾ ਲਿਖਦੇ ਨੇ ਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਦਾ ਵੀ ਇਹਨਾਂ ਨੇ ਸਾਹਮਣਾ ਕੀਤਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ। ਜੁੜੇ ਰਹੋ awaam media ਦੇ ਨਾਲ।